ਦੋ ਦਿੰਦੇ ਲਈ ਪਾਦਾ ਦਿੱਤਾ ਗਿਆ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਂ ਸਮਝਦਾ ਕਿ ਹੁਣ ਸਾਡੀ ਜਿਹੜੀ اپੋਜੀਸ਼ਨ ਪਾਰਟੀ ਆ ਖਾਸ ਕਰਕੇ اپੋਜੀਸ਼ਨ காங்கிரஸ் ਪਾਰਟੀ ਨੂੰ ਅੱਛਾ ਮੌਕਾ ਮਿਲ ਜੂਗਾ ਕਿ ਹਰੇਕ ਮਾਮਲੇ ਤੇ ਆਪਣੀ ਗੱਲ ਰੱਖ ਲੈਣ ਪਰ ਮੈਂ ਇਹਨਾਂ ਨੂੰ ਗੁਜਾਰਸ਼ ਜ਼ਰੂਰ ਕਰੂੰਗਾ ਕਿ ਆਨ ਨੈਸੈਸਰੀ ਲਾਰੇਬਾਜ਼ੀ ਨਾ ਕਰਦੇ ਹੋਏ ਕੰਕਰੀਟ ਜਿਹੜੀ મતਲਬ ਅੱਛੀ ਬਹਿਸ ਦੇ ਅੰਦਰ ਭਾਗ ਲਿਆ ਕਰਨ ਅچھے ਤਰੀਕੇ ਨਾਲ ਭਾਗ ਲਿਆ ਕਰਨ ਬਾਕਆਊਟ ਨਾ ਕਰਿਆ ਕਰਨ ਔਰ ਬਾਕਆਊਟ ਕਰਨਾ ਹੁੰਦਾ ਤੁਸੀਂ ਜਾ ਕੇ ਬਾਅਦ ਪ੍ਰੈਸ ਕਰਨ ਬਾਜਬਾ ਸਾਹਿਬ ਕਰ ਲਿਆ ਕਰੋ ਕਾਨਫਰੈਂਸ ਤੁਸੀਂ ਬੜਾ ਅੱਛਾ ਚਲੋ ਕੇਰ ਨੂੰ ਐਡਰੈਸ ਕਰੋ ਜੀ ਇਹ ਬੜੇ ਅچھے ਤਰੀਕੇ ਨਾਲ ਉਹ ਬੜੀਆਂ ਮਨ ਘੜਤ ਕਹਾਣੀਆਂ ਵੀ ਬਣਾ ਲੈਂਦੇ ਨੇ ਕੋਈ ਗੱਲ ਨਹੀਂ ਬਣਾ ਲੈਣਦੇ ਇਹਨਾਂ ਨੂੰ ਠੀਕ ਤੋ ਇਸ ਗੱਲ ਕਰਕੇ ਇਹਨਾਂ ਨੂੰ ਦੋ ਦਿੰਦਾ ਆਪਾਂ ਅੱਗੇ ਚੱਲੀਏ ਜੀ ਕੇਰ ਜੋ ਟੇਕੇ ਰਾਮ ਨਾਲ ਨਹੀਂ ਦਿੰਦਾ ਸਮਾਂ ਕੇਰ ਨੂੰ ਐਡਰੈਸ ਕਰੋ ਕੇਰ ਨੂੰ ਐਡਰੈਸ ਨਾਲ ਦੇ ਅੰਦਰ ਤੁਸੀਂ ਆਪਣੀ ਗੱਲ ਜਿਹੜੀ ਆ ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ ਜਦੋਂ ਮਰਜ਼ੀ ਰੱਖ ਲਿਓ ਜਦੋਂ ਮਰਜ਼ੀ ਰੱਖ ਲਿਓ ਨਹੀਂ ਨਹੀਂ ਛੇਰ ਨੂੰ ਡੈਸ ਕੀਤਾ ਜਾਵੇ ਬੰਤਰੀ ਜੀ ਕੀ ਤੁਸੀਂ ਬੈਠੋ ਕੀ ਤੁਸੀਂ ਗੈਂਗਸਟਰ ਪੰਜਾਬ ਚ ਪਾਲੇ ਨਹੀਂ ਪਾਲੇ ਨਹੀਂ ਗੈਂਗਸਟਰ ਪੰਜਾਬ ਚ ਕਿਹਦੇ ਪਾਲੇ ਸੀ ਛੇਰ ਨੂੰ ਡੈਸ ਕੀਤਾ ਜਾਵੇ ਬੈਠੋ ਵੀ ਕੋਈ ਮੰਤਰੀ ਨਹੀਂ ਸੀਗੇ ਛੇਰ ਦੀ ਚੰਦੀ ਸਾਹਿਬ ਇਜਾਜ਼ਤ ਤੋਂ ਬਿਨਾ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਬੈਠੋ ਮੰਤਰੀ ਜੀ ਬੈਠੋ ਕਿਹਾ ਸੀ ਇੱਕ ਮਿੰਟ ਬਾਜਬਾ ਸਾਹਿਬ ਅਨਸਾਰੀ ਕੌਣ ਲੈ ਕੇ ਆਤੀ ਪੰਜਾਬ ਵਿੱਚ ਅਨਸਾਰੀ ਤੁਸੀਂ ਲੈ ਕੇ ਆਏ ਸੀ ਪੰਜਾਬ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਟਰੈਲਕ ਡੇਡ ਦੇ ਲਈ ਕਿ ਤੁਸੀਂ ਗੈਂਗਸਟਰ ਬਣੋ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਤੁਸੀਂ ਲੋਕਾਂ ਨੇ ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ ਤੇ ਅੱਜ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ ਬੈਠੋ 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 ਪੰਜਾਬ ਜਨਤਾ ਬਾਜਬਾ ਸਾਹਿਬ ਕਿ ਤੁਸੀਂ ਗੈਂਗਸਟਰ ਬਾਤ ਪੈਦਾ ਕੀਤਾ ਪੰਜਾਬ ਵਿੱਚ ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਬਿਲਕੁਲ ਪੰਜਾਬ ਦੇ ਅੰਦਰ ਗੈਂਗਸਟਰ ਬਾਤ ਖਤਮ ਕਰਾਂਗੇ ਲਾਰੈਂਸ ਬਸ਼ਰੋਈ ਨੂੰ ਲਾਰੈਂਸ ਬਸ਼ਰੋਈ ਦੇ ਜੇ ਤੁਸੀਂ ਮੇਰੀ ਗੱਲ ਸੁਣੋ ਅਸੀਂ ਬੰਗ ਕਰਦੇ ਹਾਂ ਕਿ ਉਹਨੂੰ ਇੱਥੇ ਚੇਰ ਨੂੰ ਡੈਸ ਕੀਤਾ ਜਾਵੇ ਇਫੈਕਸ਼ਨ ਲਿਆ ਜਾਵੇ ਔਰ ਤੁਸੀਂ ਵੀ ਮੈਂ ਮਾਰਯੋਗ ਮੰਤਰੀ ਜੀ ਨੂੰ ਬੇਨਤੀ ਕਰਨਾ ਕਿ ਚੇਰ ਨੂੰ ਡੈਸ ਕੀਤਾ ਜਾਵੇ ਤੁਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹਾਂ ਔਰ ਤੁਸੀਂ ਉਸ ਸਮੇਂ ਔਰ ਤੁਸੀਂ ਉਸੇ ਸਮੇਂ ਡਰੱਗ mafia ਦੇ ਹੱਕ ਚ ਆ ਜਾਨੇ ਹੋ ਉਹ ਭਰਾਵਾ ਤੁਹਾਡਾ ਦੋਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀਆ ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਅਸੀਂ ਕੀ ਕਹਿਆ ਸੀਗਾ ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਹਿਆ ਸੀਗਾ ਰੱਸਾ ਪਾ ਕੇ ਲੈ ਕੇ ਆਵਾਂਗੇ ਜਦੋਂ ਅਸੀਂ ਫੜ ਲਿਆਂਦਾ ਕਹਿੰਦੇ ਵੀ ਕਿਉਂ ਫੜ ਲਿਆਂਦਾ? ਕੀ ਬਾਤ ਆ ਯਾਰ? ਇੰਨੇ ਯੂ ਟਰ, ਇੰਨੇ ਯੂ ਟਰ, ਇੰਨੇ ਯੂ ਟਰ ਜ਼ਿੰਦਗੀ ਦੀ ਦੇਖਿਆ ਸੀ ਤਾਂ ਤੁਸੀਂ ਤਾਂ ਬਾਰ-ਬਾਰ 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 ਜਿੰਨੇ ਮਰਜ਼ੀ ਐਫ ਆਈ ਆਰਾਂ ਕਰਾ ਲਓ। ਜਿੰਨਿਆਂ ਮਰਜ਼ੀ ਕੇਸ ਰਿਪੋਰਟ ਕੀਤਾ ਜਾਵੇ। ਬਿਲਕੁਲ ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸਵਾਮਾਂ ਲੈ ਕੇ ਮੈਂ ਬੈਠੋ ਜੀ ਭਾਰਤੀ ਜਨਤਾ ਪਾਰਟੀ ਦੀਆਂ ਸਵਾਮਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ। ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ ਔਰ ਇਸੇ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜੇਪੀ ਦੀ ਬੀਜੇਪੀਜੀ ਬੀਜੇਪੀ ਦੀ ਹਮੈਤ ਲੈ ਕੇ ਬੀਜੇਪੀ ਦੇ ਆਪ ਦੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ ਜਿੰਨੇ ਮਰਜੀ ਵੈਲਕਮ ਸਪੀਕਰ ਸਾਹਿਬ ਵੈਲਕਮ ਆ ਸਵਾਗਤ ਆ ਇਸ ਐਫ ਆਈ ਆਰ ਦਾ ਐਸਐਫਆਈਆਰ ਦਾ ਸਵਾਗਤ ਆ ਇਕ ਲਈ 100 ਐਫਆਈਆਰ ਕਰਾਓ 50 ਕਰਾਓ 100 ਕਰਾਓ ਜਿੰਨੀ ਮਰਜ਼ੀ ਕਰੋ ਜਿੰਨੀਆਂ ਮਰਜ਼ੀ ਕਰਾਓ ਅਸੀਂ ਤੁਹਾਡੇ ਵੰਗੂ ਕਰਦੇ ਅਸੀਂ ਤੁਹਾਡੇ ਵੰਗੂ ਕਰਦੇ ਜਿੰਨੀ ਮਰਜ਼ੀ ਕਰਾਓ ਥੋਕੇ ਜਵਾਬ ਦੇਵਾਂਗੇ ਪਤਾ ਲੱਗ ਗਿਆ ਬਿੱਲੀ ਥੱਲੇ ਚੋਂ ਬਾਹਰ ਆ ਗਈ ਲੋਕਾਂ ਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜਬਾਦ ਜਨਤਾ ਪਾਰਟੀ ਦੇ ਨਾਲ ਕਿੱਡੇ ਵੱਡੇ ਅچھے ਸਬੰਧ ਨੇਗੇ ਮੈਂ ਇੱਕੋ ਮਿੰਟ ਦੀ ਮੇਰੀ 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 ਭਾਈਆ ਸਾਹਿਬ ਤੁਸੀਂ ਵੀ ਗੱਲ ਸੁਣ ਲਓ ਮੈਂ ਇੱਧਰ ਇੱਕ ਮਿੰਟ ਜੀ ਇੱਕ ਮਿੰਟ ਪਲੀਜ਼ ਬੈਠੋ ਇੱਕ ਮਿੰਟ ਬੈਠੋ ਸਹੀ ਮੈਨੂੰ ਤੇ ਗੱਲ ਕਰਨ ਦਿਓ ਮੈਨੂੰ ਮੈਨੂੰ ਗੱਲ ਤਾਂ ਕਰ ਲੈਣ ਦਿਓ ਚਲੋ ਬੈਠੋ ਤੁਸੀਂ ਮੈਂ ਟ੍ਰੈਜਰੀ ਬੈਂਚਸ ਨੂੰ ਔਰ ਆਪੋਜੀਸ਼ਨ ਬੈਂਚਸ ਨੂੰ ਦੋਹਾਂ ਨੂੰ ਬੇਨਤੀ ਕਰਦਾ ਕਿ ਮੇਰੇ ਲਈ ਤੁਸੀਂ ਦੋਨੋਂ ਬਰਾਬਰ ਹੋ ਔਰ ਇੱਥੇ ਇਸ ਮੁਕੱਦਸ ਸਦਨ ਦੇ ਵਿੱਚ ਆਪਾਂ ਨੂੰ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਮਸਲੇ ਹੱਲ ਕਰਨ ਲਈ ਭੇਜਿਆ ਉਹਨਾਂ ਦੇ ਵਿਚਾਰ ਕਰਨ ਲਈ ਭੇਜਿਆ ਔਰ ਮੈਂ ਬੇਨਤੀ ਕਰਦਾ ਕਿ ਜਿਹੜਾ ਇਹ ਸਦਨ ਦਾ ਜਿਹੜਾ ਕੰਮ ਹੈ ਉਹ ਕਿਸੇ ਕਿਸੇ ਵੀ ਕਾਇਦੇ ਕਾਨੂੰਨ ਦੇ ਨਾਲ ਚੱਲਦਾ ਕਿਸੇ ਰੂਲ ਨਾਲ ਚੱਲਦਾ ਸੋ ਆਪਾਂ ਉਹਨਾਂ ਰੂਲਸ ਦੇ ਮੁਤਾਬਕ ਕੰਮ ਕਰਾਂਗੇ ਤੁਸੀਂ ਆਪਣੀ ਆਪਣੀ ਪਾਰਟੀ ਦੀ ਗੱਲ ਵੀ ਕਰ ਸਕਦੇ ਹੋ ਪਰ ਇਹ ਸਦਨ ਦੇ ਵਿੱਚ ਆ ਕੇ ਮੇਰੀ ਤਵਕਕ ਹੈ ਕਿ ਆਪਾਂ ਨੂੰ ਪੰਜਾਬ ਨੂੰ ਅੱਗੇ ਰੱਖ ਕੇ ਗੱਲ ਕਰਨੀ ਹੈ ਪੰਜਾਬ ਦੇ 3 ਕਰੋੜ ਲੋਕਾਂ ਨੂੰ ਆਪਾਂ ਜਵਾਬ ਦੇ ਆ ਪੰਜਾਬੀ ਜਿਹੜੇ ਦੁਨੀਆ ਦੇ ਵਿੱਚ ਬੈਠੇ ਉਹਨਾਂ ਨੂੰ ਆਪਾਂ ਜਵਾਬ ਦੇ ਆ ਔਰ ਤੁਹਾਡੇ ਬਿਲਕੁਲ 2 ਦਿਨ ਦਾ ਸਮਾਂ ਇਸੇ ਲਈ ਵਧਾਇਆ ਗਿਆ ਕਿ ਤੁਸੀਂ ਸਾਰੇ ਸਾਥੀ ਆਪਣੀਆਂ ਆਪਣੀਆਂ ਗੱਲਾਂ ਰੱਖ ਸਕੋ ਜੋ ਵੀ ਪੰਜਾਬ ਦੇ ਲੋਕਾਂ ਦੇ ਮੁੱਦੇ ਨੇ ਜਿਹੜੇ ਤੁਸੀਂ ਰੱਖਣੇ ਚਾਹੁੰਦੇ ਆ ਤੁਹਾਨੂੰ ਰੱਖਣ ਤੇ ਰੱਖਣ ਦਾ ਮੌਕਾ ਮਿਲੇਗਾ ਸੋ ਮੈਂ ਬੇਨਤੀ ਕਰਦਾ ਕਿ ਆਪਾਂ ਸਦਨ ਨੂੰ ਸਹੀ ਤਰੀਕੇ ਨਾਲ ਚੱਲਣ ਦੀਏ ਤੁਹਾਡੀ ਗੱਲ ਤੁਸੀਂ ਤੁਹਾਨੂੰ ਰੱਖਣ ਦਾ ਮੌਕਾ ਦਿੱਤਾ ਜਾਏਗਾ ਬੈਠੋ ਪਲੀਜ਼